ਦੀਆਂ ਨੂੰ ਚੈਨਲ ਕੀ ਬੜੀ 24 ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ ਕੀ ਬੜੀ 24 ਨੂੰ ਸਬਸਕ੍ਰਾਈਬ ਲਾਈਕ ਸ਼ੇਅਰ ਤੇ ਕਮੈਂਟ ਕਰੋ ਜੀ ਖਬਰ ਪਿੰਡ ਤਰੇਤੇ ਤੋਂ ਕਿਉਂ ਸਾਰਾ ਪਿੰਡ ਤਰੇਤਾ ਚੌਂਕੀ ਦੇ ਅੱਗੇ ਹੋ ਗਿਆ ਇਕੱਠਾ ਕਿਉਂ ਸੈਨਸੀਆਂ ਨੇ ਮਾਰ ਦੇਣਾ ਸੀ ਤਰੇਤੇ ਦਾ ਸਰਪੰਚ ਕਿਉਂ ਨਵੀਂ ਪੰਚਾਇਤੇ ਕੀਤਾ 13 ਕਰਾਂ ਸੈਨਸੀਆਂ ਨੇ ਬਾਰੋ ਸੱਦੇ ਹੋਏ ਨੌਜਵਾਨਾਂ ਦੇ ਨਾਲ ਹਮਲਾ ਕਿਉਂ ਪੰਚਾਇਤ ਨੂੰ ਗੱਡੀ ਭਜਾ ਕੇ ਆਪਣਾ ਕਰਨਾ ਪਿਆ ਬਚਾ ਕੀ ਹੈ ਕਾਰਨ ਕਿਉਂ ਪਿੰਡ ਤਲਿੱਤਾ ਵਿੱਚ ਹੋ ਰਹੀ ਹੈ ਗੁੰਡਾਗਰਦੀ ਕਿਉਂ ਤੇਰਾ ਪਿੰਡ ਵੇਚਦੇ ਨੇ ਚਟਾ ਨਸ਼ਾ ਦੱਸਿਆ ਪਿੰਡ ਤਲਿੱਤੇ ਦੀ ਸਰਪੰਚ ਨੇ ਕੀ ਹੈ ਕਾਰਨ ਸਰਪੰਚ ਨਾਲ ਕੀ ਹੈ ਕੋਈ ਪੁਰਾਣੀ ਦੁਸ਼ਮਣੀ ਕਿਉਂ ਪਿੰਡ ਤਲਿੱਤੇ ਦੇ ਸਰਪੰਚ ਦੀ ਜਾਨ ਦੀ ਦੁਸ਼ਮਣ ਬਣ ਗਈ ਹੈ ਨਸ਼ਾ ਖੋਰੀ ਕਰਨ ਵਾਲੇ ਇਹ ਵਿਅਕਤੀ ਕਿਉਂ ਪਿੰਡ ਤ੍ਰੇਤਾ ਦੀ ਚੌਂਕੀ ਦੇ ਅੱਗੇ ਲੱਗਿਆ ਬਹੁਤ ਹੀ ਵੱਡਾ ਧਰਨਾ ਕਿਉਂ ਐਸਐਸਪੀ ਨੂੰ ਮਿਲਣਾ ਚਾਹੁੰਦੀ ਹੈ ਪਿੰਡ ਤ੍ਰੇਤਾ ਦੀ ਪੁਲਿਸ ਕਿਉਂ ਪਿੰਡ ਤ੍ਰੇਤਾ ਦੇ ਲੋਕਾਂ ਦੀ ਪੰਚਾਇਤ ਦੀ ਉੱਠ ਗਈ ਹੈ ਪਿੰਡ ਦੀ ਪੰਚਾਇਤ ਦਾ ਵਿਸ਼ਵਾਸ ਚੌਂਕੀ ਤ੍ਰੇਤਾ ਦੇ ਇੰਚਾਰਜ ਤੋਂ ਐਸਐਚਓ ਫਲੋਰ ਤੋਂ ਕਿਉਂ ਨਹੀਂ ਗੱਲ ਕਰਨਾ ਚਾਹੁੰਦੇ ਲੋਕਲ ਪ੍ਰਸ਼ਾਸਨ ਦੇ ਨਾਲ ਪਿੰਡ ਤ੍ਰੇਤਾ ਦੀ ਪੰਚਾਇਤ ਦੇ ਮੈਂਬਰ ਕੀ ਲਿਖ ਕੇ ਦਿੰਦਾ ਹੈ ਐਸਐਸਪੀ ਜਲੰਧਰ ਨੇ ਪਿੰਡ ਤਰੇਤਾ ਦੀ ਪੰਚਾਇਤ ਨੂੰ ਕੌਣ ਹੈ ਜ਼ਿੰਮੇਵਾਰ ਜੇਕਰ ਲੱਕੇ ਵਿੱਚ ਵਿਕਦਾ ਹੈ ਨਸ਼ਾ ਕੀ ਹੋਵੇਗੀ ਕਾਰਵਾਈ ਨਸ਼ੇੜੀਆਂ ਦੇ ਖਿਲਾਫ ਜਾਂ ਫਿਰ ਪੰਚਾਇਤ ਉੱਪਰ ਹਮਲਾ ਕਰਨ ਵਾਲਿਆਂ ਦੇ ਖਿਲਾਫ ਕਿਉਂ ਪੰਚਾਇਤ ਨੂੰ ਘੇਰਿਆ ਹਮਲਾਵਰਾਂ ਨੇ ਕਿਉਂ ਸਰਪੰਚ ਨੂੰ ਗੱਡੀ ਭਜਾਉਣੀ ਪਈ ਸਰਪੰਚ ਨੇ ਕਿਉਂ ਲੈ ਸਟੈਂਡ ਕੀ ਹੈ ਕਾਰਨ ਕਿ ਵਾਕਈ ਬਹੁਤ ਜ਼ਿਆਦਾ ਮਾਹੌਲ ਖਰਾਬ ਹੈ ਪਿੰਡ ਤਰੇਤਾ ਦਾ ਪਿੰਡ ਤਰੇਤਾ ਤੋਂ ਖਾਸ ਰਿਪੋਰਟ ਦੇਖਦੇ ਹਾਂ ਡਾਕਟਰ ਰਾਣਾ অপরাধি পিনতুলিতা ਤੋਂ ਖਾਸ ਰਿਪੋਰਟ ਡਾਕਟਰ ਰਾਣਾ अपराਦੀ ਖਾਸ ਰਿਪੋਰਟ ਪੰਜਾਬ ਦੀ ਹਰ ਖਬਰਸਾ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਕਮੈਂਟ ਕਰੋ ਜੀ ਹਾਂ ਜੀ ਅੱਜ ਧਲੇਤੇ ਪਿੰਡ 'ਚ ਸਾਨੂੰ ਧਾਨਾ ਲਾਉਣਾ ਪਿਆ ਚੌਂਕੀ ਮੋੜੇ ਇਹ ਕੋਈ ਵੈਸੇ ਨਾ ਆਇਆ ਬੜੇ ਦੁਖੀ ਮਾਨਾ ਹੋ ਗਏ ਸੀ ਇਹ ਧਾਨਾ ਸਾਨੂੰ ਚੌਂਕੀ 'ਚ ਲਾਉਣਾ ਪਿਆ ਪਹਿਲਾਂ ਵੀ ਲਾ ਚੁੱਕੇ ਹੁਣ ਦੁਬਾਰਾ ਫੇਰ ਲਾਉਣਾ ਪਿਆ ਅੱਜ ਅੱਜ ਪੰਚਾਇਤ ਸਾਰੀ ਸਾਡੀ ਟੈਂਕੀ ਦੇ ਸ਼ਾਮ ਦਾ ਬੇਲਾ ਸੀ ਟੈਂਕੀ ਦੇ ਸਿਗੀ ਟੈਂਕ ਮੋਟਰ ਖਰਾਬ ਹੋਈ ਸੀ ਟੈਂਕੀ ਵਾਲੀ ਉਹਨੂੰ ਸਹੀ ਕਰਾਉਂਦੇ ਪੈ ਸੀ ਦੋ ਦਿਨ ਹੋ ਗਏ ਸੀ ਕੋਲ ਕੋ ਰਹਿ ਕੇ ਤਾਂ ਕਿ ਸਹੀ ਕਰਾਉਂਦੇ ਵੀ ਛੇਤੀ ਹੋ ਜੂਗੀ ਪਰ ਉੱਥੇ ਕੌਜਿਕ ਸੈਨਸੀ ਪਰਿਵਾਰ ਆਏ ਸਾਡੇ ਪੰਚਾਇਤ ਮੈਂਬਰਾਂ ਨਾਲ ਆ ਕੇ ਗੱਲਾਂ ਬਾਤਾਂ ਕਰਨ ਲੱਪੇ ਉਹਨਾਂ ਦੇ ਵਿੱਚ ਇੱਕ ਬੁੜੀ ਨੇ ਗਾਣਾ ਗਾਲੀ ਗਲੋਚ ਕਰਨਾ ਸ਼ੁਰੂ ਕਰਤਾ ਔਰ ਪਿੱਛੇ ਬਾਜਾਂ ਮਾਨੀਆਂ ਸ਼ੁਰੂ ਕਰਤੀਆਂ ਆਲੇ ਦੁਆਲੇ ਉੱਥੇ ਸੈਨਸੀਆਂ ਦੇ ਘਰ ਆ ਸਾਰੇ ਆਲੇ ਦੁਆਲੇ ਬਾਜਾਂ ਮਾਨੀਆਂ ਸ਼ੁਰੂ ਕਰਦੇ ਸੈਨਦੀ ਪਰਿਵਾਰ ਇਕੱਠੇ ਹੋਣ ਲੱਪੇ ਮੈਂ ਪੁੱਛਿਆ ਮੈਂ ਤੇ ਕੀ ਗੱਲ ਇਹ ਕਹਿੰਦੇ ਵੀ ਸਾਡੇ ਤੇ ਦੁਈ ਪਾਰ ਤੇ ਘਰਾਂ ਦੇ ਫਲਾਨਾ ਕਰਾਉਂਦੇ ਤਾਹਨਾ ਕਰਾਉਂਦੇ ਮੈਂ ਕਿਹਾ ਪੰਚਾਇਤ ਕਰਾਉਂਦੀ ਆ ਕੋਈ ਨਜਾਇਜ਼ ਪਰਚਾ ਹੋਇਆ ਦੱਸੋ ਤੁਹਾਡੇ ਤੇ ਕੋਈ ਬਰਾਬਰ ਹੋਊਗਾ ਤਾਈਂ ਉਹ ਪੁਲਿਸ ਪਰਚਾ ਕਰੂਗੀ ਕੋਈ ਨਜਾਇਜ਼ੇ ਘਰੀ ਜਾਂਦੀ ਆ ਨਹੀਂ ਜੀ ਉਹ ਕਰਦੇ ਕਰਾਉਂਦੇ ਤੁਸੀਂ ਐਂ ਕਰਦਾ ਤੁਸੀਂ ਫਲਾਨਾ ਕਰਦਾ ਉਹਨਾਂ ਨੇ ਰਹਿਤੇ ਰੂਤੇਦਾਰ ਆਏ ਸੀ ਪਤਾ ਨਹੀਂ ਕੌਣ ਸੀਗੇ ਉਹ ਮੁੰਡੇ ਆ ਗਏ ਜਦੋਂ ਰੱਛ ਪੈ ਗਿਆ ਮੁੰਡੇ ਆ ਗਏ ਉਹ ਕਹਿੰਦੇ ਲਿਆਓ ਭੈਣੋ ਸਰਪੰਚ ਜੀ ਇੱਧਰ ਫਲਾਨਾ ਆਦਾਨਾ ਜੇਬੋ ਚੰਗੀ ਗਾਲੀ ਗਲੋਚ ਕੀਤੀ ਪਰ ਮੈਂ ਚਾਚਾ ਸੀਗਾ ਖੜਾ ਮੈਂ ਚਾਚਾ ਨੂੰ ਹੱਥ ਫੜਿਆ ਮੈਂ ਕਿਹਾ ਚਾਚਾ ਨਿਕਲ ਆ ਵੇ ਗੱਲਬਾਤ ਬਦਦੀ ਲੱਗਦੀ ਐ ਇੱਥੇ ਇਹਨਾਂ ਨੇ ਕੋਈ ਨਾ ਕੋਈ ਕਰਨਾ ਆ ਮੈਂ ਐਦਾਂ ਨਹੀਂ ਹੈਗਾ ਕਿਉਂਕਿ ਪਹਿਲਾਂ ਸਰਪੰਚਾਂ ਨਾਲ ਕਈਆਂ ਨਾਲ 10 12 ਸਰਪੰਚਾਂ ਨਾਲ ਹੋ ਚੁੱਕਿਆ ਇਹ ਕੰਮ ਜਿਹੜੇ ਨਸ਼ੇ ਖਿਲਾਫ ਲੜਦੇ ਆ ਇਹ ਜਿਹੜੀ ਪੰਜਾਬ ਪੁਲਿਸ ਆ ਇਹ ਜਿਹੜੇ ਸਰਪੰਚ ਐ ਪੰਜਾਬ ਪੁਲਿਸ ਮਰਾ ਰਹੀ ਆ ਇਹਨਾਂ ਨੂੰ ਅਸੀਂ ਪਹਿਲਾਂ ਮੈਂ ਸ਼ੰਕਾ ਜਗਾ ਚੁੱਕਾ ਮੈਂ ਕਿਹਾ ਮੇਰੇ ਤੇ ਹਮਲਾ ਹੁੰਦਾ ਆ ਤਿੰਨ ਚਾਰ ਵਾਰੀ ਇਹਨਾਂ ਨੂੰ ਫੋਟੋਆਂ ਤੇ ਕੈਮਰੇ ਕਢਾ ਕੇ ਦੇ ਚੁੱਕਾ ਲੈਗਤੀ ਰੂਪ ਚ ਰਿਪੋਰਟਾਂ ਦੇ ਚੁੱਕਾ ਪਰ ਇਹਨਾਂ ਨੇ ਛੋਡੀ ਨੇ ਕੋਈ ਕਾਰਵਾਈ ਨਹੀਂ ਕੀਤੀ ਅੱਜ ਛੋਡੀ ਨੂੰ ਗਏ ਨੂੰ ਪੰਜਵਾਂ ਛੇਵਾਂ ਦਿਨ ਹੋਇਆ ਮੇਰੇ ਤੇ ਦੇਖੋ ਇੰਨੀ ਭਾਰੀ ਮਾਤਰਾ ਦੇ ਵਿੱਚ ਹਨ ਉਹ ਜਿਹੜੇ ਮੁੰਡੇ ਆ ਉਹ ਮੈਂ ਜਾਣਦਾ ਨਹੀਂ ਉਹਨਾਂ ਨੂੰ ਨਾ ਹੀ ਮੈਂ ਕਦੇ ਦੇਖਿਆ ਉਹਨਾਂ ਨੇ ਮੇਰੇ ਤੇ ਪੱਕਾ ਮੈਨੂੰ ਯਕੀਨ ਹੈ ਅੱਜ ਉਹਨਾਂ ਨੇ ਮੇਰੇ ਨੂੰ ਸ਼ੂਟ ਕਰਨਾਂ ਜਿਹਾ ਮੇਰੇ ਤੇ ਹਮਲਾ ਉਹਨਾਂ ਨੇ ਕਰਨਾ ਚਾਹਿਆ ਔਰ ਜਦੋਂ ਅਸੀਂ ਗੱਡੀ ਲੈ ਕੇ ਨੱਠੇ ਆ ਉਹ ਮਗਰ ਸਾਡੇ ਜਰੂਰ ਭੱਜਿਆ ਪਰ ਅਸੀਂ ਮੈਂ ਗੱਡੀ ਖਿੱਚਦੀ ਮੈਂ ਇਹ ਕਹਿਣਾ ਵੀ ਜੇ ਸਾਰੇ ਪਿੰਡਾਂ ਦੇ ਸਰਪੰਚ ਬਣਾਉਣ ਦੀ ਕੀ ਲੋੜ ਸੀ ਇਹਨਾਂ ਨੂੰ ਪੌਸਾਰਿਆਂ ਨੂੰ ਪੁੱਛ ਕੇ ਬਣਾ ਲੰਦੇ ਵੇ ਕੇਰੇ ਸਰਪੰਚ ਬਣਾਉਣੇ ਕੇਰੇ ਨਹੀਂ ਬਣਾਉਣੇ ਆ ਨਮਾੰਦੇ ਸਾਰੇ ਪਿੰਡ ਨੇ ਚੁਣਿਆ ਮੈਂ ਤਾਂ ਇਹ ਕਹਿਣਾ ਵੀ ਜੇ ਕਿਸੇ ਨੂੰ ਨਹੀਂ ਲੱਗਦਾ ਨਾ ਪੁਲੀਸ ਰਾਜ ਨੂੰ ਬਿਹਾਵੇ ਦੂਜਾ ਆ ਭਰਾਵੋ ਮੈਨੂੰ ਕੱਲੇ ਜਦੋਂ ਮੈਂ ਹੋਊਂਗਾ ਮੈਨੂੰ ਉਦੋਂ ਜੋ ਮਰਜ਼ੀ ਕਰ ਲਿਓ ਪਰ ਮੇਰੀ ਪੰਚਾਇਤ ਨੂੰ ਨਹੀਂ ਕਿਸੇ ਨੇ ਕਾਪੀ ਕਹਿਣਾ ਮੈਂ ਇਹ ਕਹਿਣਾ ਮੇਰੀ ਪੰਚਾਇਤ ਦਾ ਕੋਈ ਦੋਜ ਨਹੀਂ ਨਸ਼ਾ ਬੰਦ ਮੈਂ ਕਰਾਉਂਦਾ ਪਿਆ ਮੈਂ ਪਹਿਲਾਂ ਵੀ ਕਰਾਉਂਦਾ ਜੀ ਫੋਨ ਵੀ ਕਰਾਉਂਦਾ ਅੱਗੇ ਵੀ ਕਰਾਉਂਦਾ ਰਹਿਣਾ ਜਿੰਨਾ ਚਿਰ ਸਾਹ ਚੱਲਦੇ ਮੈਂ ਨਜੇ ਖਲਾਬ ਲੜਨਾ ਲੜਦਾ ਰਹਿਣਾ ਪਤਾ ਕਾਦੇ ਸਾਡੇ ਨਿਆਣੇ ਮਰੇ ਮੇਰੇ ਭਰਾ ਮਰੇ ਜਿਹਨੇ ਮੇਰੇ ਨਾਲ ਪੜ੍ਹੇ ਮੇਰੇ ਨਾਲ ਖੇਡੇ ਉਹ ਇਹਨਾਂ ਨੇ ਮਾਰੇ ਨਸ਼ੇ ਦੇ ਦੇ ਕੇ ਗੋਲੀਆਂ ਦੇ ਦੇ ਕੇ ਅੱਜ ਜਦੋਂ ਮੈਂ ਉਹਨਾਂ ਨੂੰ ਘੁੰਮਦੇ ਦੇਖਦਾ ਹਾਂ ਨਾ ਨਸ਼ਾ ਕਰਕੇ ਮੇਰੇ ਕਾਜੇ ਜੇ ਸਿੱਖਿਆ ਬਹਿਣੀਆਂ ਪਰ ਮੈਂ ਸਾਨੂੰ ਇਹ ਗੱਲ ਦੱਸਦਾ ਅੱਜ ਇਹਨਾਂ ਨੇ ਨਮੈਂਦਾ ਚੁਣਿਆ ਉਹ ਚੋਣ ਦੇ ਨਾਂ ਤੇ ਅੱਜ ਪੰਚਾਇਤ ਤੇ ਹਮਲਾ ਹੋਇਆ ਮੇਰੇ ਗੱਲੇ ਤੇ ਹੁੰਦਾ ਕੋਈ ਗਾਨੇ ਅੱਜ ਪੰਚਾਇਤ ਤੇ ਹਮਲਾ ਇਹਨਾਂ ਨੇ ਕੀਤਾ ਅਸੀਂ ਤਾਂ ਇਹ ਕਹਿੰਨੇ ਆ ਪ੍ਰਸ਼ਾਸਨ ਨੂੰ ਸਾਰੇ ਪਿੰਡਾਂ 'ਚ ਤੁਸੀਂ ਮੀਟਿੰਗਾਂ ਕੀਤੀਆਂ ਨਸ਼ੇ ਖਿਲਾਫ بڑے ਪਿੰਡੋ ਹੋ ਕੇ ਮੜ ਗਏ ਧਲੇਤਾ ਦੂਰ ਨਹੀਂ ਸੀਗਾ ਧਲੇਤੇ ਆਲੇ ਸਰਪੰਚ ਦਾ ਨੰਬਰ ਸਾਰੇ ਬਾਥੇ ਆ ਜਦੋਂ ਸੀਆਈਡੀ ਵਾਲਿਆਂ ਨੇ ਫੋਨ ਕਰਨਾ ਹੁੰਦਾ ਅਸੀਂ ਕਿਤੇ ਜਾਂਦੇ ਹਾਂ ਉਦੋਂ ਪੁੱਛਦੇ ਆ ਤੁਸੀਂ ਕਿੱਥੇ ਜਾਂਦੇ ਕੀ ਕਰਦੇ ਆ ਪਰ ਹੁਣ ਹੁਣ ਕੀ ਹੋ ਆ ਜ਼ਮੀਨੀ ਪੱਧਰ ਤੇ ਇਹ ਕਹਿੰਦੇ ਕੁਛ ਵੀ ਨਹੀਂ ਹੈਗਾ ਅੱਜ ਕੀ ਹੋ ਗਿਆ ਤੁਹਾਡਾ ਮਸਲਾ ਕੀ ਆ ਮਤਲਬ ਆ ਜੀ ਇਹ ਆ ਜਿਹੜੇ ਬੰਦਿਆਂ ਨੇ ਸਾਡੇ ਤੇ ਹਮਲਾ ਕੀਤਾ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਇਹ 13 ਘਰ ਆ ਚਿੱਟਾ 베ਜਦੇ ਇਹਨਾਂ 13 ਘਰਾਂ ਨੂੰ ਜਿਹੜੇ ਜਮਾਨਤਾ ਕਰਾਉਂਦੇ ਇਹਨਾਂ ਦੀਆਂ ਉਹਨਾਂ ਦੇ ਵੀ ਬੰਦੀ ਕਾਰਵਾਈ ਕੀਤੀ ਜਾਵੇ ਪੰਚਾਇਤ ਲੈਗਦੀ ਰੂਪ ਚਹੀਦੇ ਮੈਂ ਜਿਹੜੇ ਵੇਚਦੇ ਆ ਨਾ ਜਿਹੜੇ ਜ਼ਮਾਨਤ ਕਰਾਉਂਦੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ ਇਹ ਚਿੱਟੇ ਵਾਲਿਆਂ ਨੇ ਸਾਡੇ ਆਲੇ-ਦੋਲੇ ਪਿੰਡਾਂ ਦਾ ਜੀਣਾ ਹਰਾਮ ਕੀਤਾ ਪਿਆ ਥਾਣਾ ਲਾਉਣ ਦਾ ਕੰਨ ਕੀ ਹੋਇਆ ਜੀ ਫਿਰ ਥਾਣਾ ਲਾਉਣ ਦਾ ਕਾਰਨ ਇਹੀ ਆ ਜੀ ਸਾਡੇ ਤੇ ਹਮਲਾ ਕੀਤਾ ਇਹਨਾਂ ਨੇ ਅਸੀਂ ਚੌਂਕੀ ਆਏ ਚੌਂਕੀ ਕੋਈ ਹੈ ਨਹੀਂ ਸੀਗਾ ਅਸੀਂ ਬਾਹਰ ਬਹਿ ਗਏ ਬਾਹਰ ਬਹਿ ਗਏ ਗੱਲਾਂ ਬਾਤਾਂ ਜਾਲਦੀਆਂ ਗਿਆ ਅੱਜ ਕੱବ ਐਸਐਚਓ ਵੀ ਘੰਟੇ ਬਾਅਦ ਆਇਆ ਹੁਣ ਆ ਕੇ ਅੰਦਰ ਬੈਠੇ ਆ ਗੱਲਬਾਤ ਕਰਦੇ ਪਏ ਅਸੀਂ ਸਾਡੀ ਬੇਨਤੀ ਹੈ ਵੀ ਅਸੀਂ ਐਸਐਸਪੀ ਸਾਹਿਬ ਨੂੰ ਤਾਨੇ ਨੇ ਕੋਈ ਪ੍ਰੋਸਸਤ ਹੋਇਆ ਜਿਹਦੇ ਐਸਐਸਓ ਬਾਇ ਪ੍ਰੋਸਸਤ ਹੋਦੋਂ ਇਹਨਾਂ ਨੂੰ ਕੋਈ ਨਹੀਂ ਉਹਨਾਂ ਨੇ ਸਾਨੂੰ ਪ੍ਰੋਸਸ ਇਹ ਕਹਿੰਦੇ ਵੀ ਅਸੀਂ ਕਰ ਦਾਂਗੇ ਦੁਆ ਕਰ ਦਾਂਗੇ ਮੈਂ ਕਿਹਾ ਮੇਰੇ ਕੋ ਪੇਪਰ ਭਰੇ ਪਏ ਇਹ ਮਹੀਨੇ ਮੈਂ ਕਰਾਂਗੇ ਮੇਰੇ ਕੋ ਸਾਰੀਆਂ ਰੋਟਾਂ ਪਈਆਂ ਦਿੱਤੀਆਂ ਉੱਪਰ ਤੱਕ ਸਾਰਾ ਕੁਝ ਮੇਰੇ ਕੋ ਪਿਆ ਸਾਨੂੰ ਅਸੀਂ ਅਸੀਂ ਐਸਐਸਪੀ ਨਾਲ ਪਤਾ ਕਾਹਦੇ ਮੈਣ ਨਾ ਜਾਂਦੇ ਆ ਤੁਸੀਂ ਕਹਿੰਦੇ ਹੋ ਨਾ ਐਸਐਸਪੀ ਦੀ ਰੱਟ ਲਾਈ ਆ ਸਾਨੂੰ ਉਹ ਸਾਨੂੰ ਲਿਖਤੀ ਰੂਪ ਚ ਦੇ ਕੇ ਗਏ ਆ ਵੀ ਜੇ ਤਲੇਤੇ ਚਿੱਟਾ ਵਿਗਿਆ ਤਲੇਤਾ ਚੌਂਕੀ ਤੇ ਗਰਾਇਆ ਥਾਣੇ ਜ਼ਿੰਮੇਵਾਰ ਹੋਊਗਾ ਜਦੋਂ ਪਹਿਲਾਂ ਤਾਂ ਨਾ ਲਾਇਆ ਸੀ ਸਾਡੇ ਕੋ ਲਿਖਤ ਪਈ ਆ ਤਾ ਕਰਕੇ ਜੀ ਐਸਐਸਪੀ ਸਾਹ ਨੂੰ ਮਿਲਣਾ ਚਾਹੁੰਦੇ ਆ। ਉਹ ਇਹਨਾਂ ਨੂੰ ਕੋਈ ਪ੍ਰੋਬਲਮ ਆਈ ਆ। ਇਹ ਕਹਿ ਰਹੇ ਕਿ ਸਾਡੇ ਤੇ ਹਮਲਾ ਹੋਇਆ ਜਦੋਂ ਕਦੋਂ ਕੋਈ ਬੰਦੇ ਨੂੰ ਤਕਲੀਫ ਹੁੰਦੀ ਆ ਦੁੱਖ ਲੱਗਦਾ ਤਾਂ ਹੀ ਬੰਦਾ ਇੱਥੇ ਤੱਕ ਪਹੁੰਚਦਾ ਆ। ਧਰਨਾ ਤਾਂ ਹੀ ਲਾਉਂਦਾ ਜਾਂ ਉਹਦੀ ਸੁਣਵਾਈ ਨਹੀਂ ਹੋਵੇ। ਪਰ ਅੱਜ ਮੈਂ ਇਹਨਾਂ ਦੀ ਸਾਰੀ ਗੱਲਾਂ ਸੁਣੀਆਂ ਨੇ ਇਹਨਾਂ ਨੇ ਵਧੀਆ ਸਟੈਪ ਚੱਕਿਆ ਪਿੰਡ ਦਾ ਸਰਪੰਚ ਇੱਕ ਵਧੀਆ ਇਨਸਾਨ ਆ ਇਹੋ ਜੀ ਗੱਲ ਨਹੀਂ ਹੈ ਜੋ ਉਹ ਪਿੰਡ ਲਈ ਕੰਮ ਕਰ ਰਿਹਾ ਪਿੰਡ ਵਾਲੇ ਨਾਲ ਉਹਦੇ ਖੜੇ ਆ ਤੇ ਉਹ ਚੰਗੇ ਕੰਮ ਹੀ ਕਰ ਰਿਹਾ ਇਸ ਕਰਕੇ ਅਸੀਂ ਇਹ ਵਾਅਦਾ ਕਰਦੇ ਤੇ ਅਸੀਂ ਉਹਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਜਿੱਥੇ ਕੋ ਨਸ਼ਾ ਵਿਗਦਾ ਮਾਰਾ ਅੰਸਰ ਆ ਉਹ ਬਿਲਕੁਲ ਅਸੀਂ ਉਹਨੂੰ ਖਤਮ ਕਰਾਂਗੇ ਕੀ ਨਹੀਂ ਠੀਕ ਹੈ ਨਾ ਬਿਲਕੁਲ ਪਿੰਡ ਵਿੱਚ ਨਸ਼ਾ ਨਹੀਂ ਵਿਕਣ ਦੇਵਾਂਗੇ ਸਰ ਜੀ ਇਹਨਾਂ ਦਾ ਇਹ ਕਹਿਣਾ ਸੀਗਾ ਵੀ ਸਾਨੂੰ ਟਾਈਮ ਮੜ ਜਾ ਦੱਸ ਦੇਣ ਵੀ ਕਿੰਨੇ ਕ ਸਮੇਂ ਦੇ ਵਿੱਚ ਜਿਹੜਾ ਨਸ਼ਾ ਉੱਤੇ ਕਾਬੂ ਪਾ ਦਿੱਤਾ ਜਾਏਗਾ ਦੇਖੋ ਇਹ ਟਾਈਮ ਦੀ ਗੱਲ ਅਸੀਂ ਤਾਂ ਕਹਿੰਨੇ ਕਿ ਅਸੀਂ ਉਹ ਇਹ 10 ਦਿਨ ਜਾਂ ਮਹੀਨੇ ਦਾ ਵਾਅਦਾ ਨਹੀਂ ਕਰਦੇ ਅਸੀਂ ਤਾਂ ਬਹੁਤ ਸ਼ਾਰਟ ਟਾਈਮ ਦੇ ਵਿੱਚ ਕਲੀਨ ਕਰ ਦਾਂਗੇ ਕੋਈ ਕਰਦੇ ਬਹੁਤ ਸ਼ਾਰਟ ਟਾਈਮ ਦੇ ਵਿੱਚ ਸਰ ਜੀ ਇੱਕ ਜ਼ਰੂਰੀ ਇਹ ਆ ਵੀ ਇੱਕ ਸਾਲ ਪਹਿਲਾਂ ਇੱਥੋਂ ਇਦਾਂ ਹੀ ਧਰਨਾ ਦਿੱਤਾ ਸੀ ਰਾਤ ਦੇ ਵੀਲੇ ਧਰਨਾ ਦਿੱਤਾ ਸੀ ਇਲਾਕਾ ਵਾਸੀਆਂ ਨੇ ਔਰ ਪੁਲਿਸ ਚੌਕੀ ਤਲੀਤਾ ਨੂੰ ਜੰਦਾ ਵੀ ਲੱਗਾ ਸੀਗਾ ਔਰ ਐਸਐਸਪੀ ਸਾਹਿਬ ਨੇ ਇੱਥੇ ਰਿਟਰਨ ਦੇ ਵਿੱਚ ਦਿੱਤਾ ਅਗਰ ਇਲਾਕੇ ਚ ਨਸ਼ਾ ਵਿਕੇਗਾ ਤਾਂ ਮੰਨਿਆ ਜਾਏਗਾ ਪੁਲਿਸ ਚੌਕੀ ਤਲੇਤਾ ਤੇ ਥਾਣਾ ਗੁਰਆਂ ਦੀ ਸ਼ਹਿ ਤੇ ਵਿਕਦਾ ਉਹ ਲਿਖਿਆ ਹੋਇਆ ਸਾਡੇ ਕੋਲ ਵੀ ਕੀ ਕਹਿਣਾ ਚਾਹੂਗੇ ਅੱਜ ਕਿਹਦੀ ਸ਼ਹਿ ਤੇ ਵਿਕਦਾ ਦੇਖੋ ਮੈਂ ਵੀ ਹੱਲੇ 4-5 ਦਿਨ ਹੋ ਗਏ ਇਹਨੂੰ ਇਹ ਮੁੰਡਾ ਵੀ 4-5 ਦਿਨ ਹੋਏ ਲੱਗੇ ਨੂੰ ਚਲੋ ਮੈਂ ਪਿਛਲੀਆਂ ਗੱਲਾਂ ਬਾਰੇ ਤਾਂ ਨਹੀਂ ਮੈਨੂੰ ਨੌਲੇਜ ਹੈ ਕੀ ਹੋਇਆ ਕੀ ਨਹੀਂ ਪਰ ਅਸੀਂ ਤੁਹਾਡੇ ਨਾਲ ਪ੍ਰॉमਿਸ ਕਰਦੇ ਹਾਂ ਬਿਲਕੁਲ ਨਸ਼ਾਨੀ ਵਿਕਣ ਦੇਵਾਂਗੇ ਇਹ ਸਾਡਾ ਤੁਹਾਡੇ ਨਾਲ ਵਾਦਾ ਹੈ ਤੇ ਸਰ ਜੀ ਜਿਵੇਂ ਇਹਨਾਂ ਨੇ ਅੱਜ ਬਿਆਨ ਦਿੱਤੇ ਆ ਇਹ ਪੁੱਛਣਾ ਚਾਹੁੰਦੇ ਸੀ ਵੀ ਉਹ ਕਿਹੜੀ ਧਾਰਾ ਇੱਕ ਤੇ ਇਹ ਆ ਕਿ ਇਹ ਆਮ ਇਨਸਾਨੀ ਹੈ ਜ਼ਿੰਮੇਵਾਰ ਨੇ ਪਿੰਡ ਦੇ ਜਿਨ੍ਹਾਂ ਦੇ ਉੱਤੇ ਹਮਲਾ ਹੋਇਆ ਹਮਲਾ ਹੋਣ ਦੀ ਕੋਸ਼ਿਸ਼ ਹੋਈ ਆ ਔਰ ਇੱਕ ਇਹ ਵੀ ਅਸੀਂ ਪੁੱਛਣਾ ਚਾਹਾਂਗੇ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਕਿ ਜਿਹੜੇ ਨਸ਼ਾ ਵੇਚਣ ਵਾਲੇ ਇਸ ਪਿੰਡ ਦੇ ਹੈਗੇ ਆ ਕਿਸੇ ਦੀ ਪ੍ਰਾਪਰਟੀ ਵੀ ਅਟੈਚ ਕੀਤੀ ਜੀ ਹੁਣ ਤੱਕ ਬਿਲਕੁਲ ਇਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਬਾਰੇ ਮੈਨੂੰ ਜਾਦਾ ਨਹੀਂ ਜਾਣਕਾਰੀ ਮੈਂ ਸਵੇਰੇ ਘਟਾਵਾਂਗਾ ਸਾਰੀਆਂ ਕਿ ਪਿਛਲੇ ਸਮੇਂ ਕਿੰਨੀਆਂ ਪ੍ਰਾਪਰਟੀਆਂ ਅਟੈਚ ਹੋਈਆਂ ਨੇ ਜਾਂ ਨਵੀਆਂ ਨੇ ਕਿਹੜੀ ਕਿਹੜੀ ਪ੍ਰਾਪਰਟੀ ਬਣਾਈਆਂ ਤੇ ਅੱਗੋਂ ਵੀ ਜਿਹੜੀ ਪ੍ਰਾਪਰਟੀ ਇਹਨਾਂ ਨਸ਼ੇ ਤੋਂ ਬਣਾਈਆਂ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਉਹ 68 ਐਪਿਕ ਹਾੜੀਕ ਧਾਰਾ ਹੈ ਉਹਦੇ ਤਾਈ ਬਿਲਕੁਲ ਫ੍ਰੀਜ਼ ਕਰਾਵਾਂਗੇ ਪ੍ਰਾਪਰਟੀ ਇਹਨਾਂ ਦੀ ਸਰ ਜੀ ਜਿਹੜੇ ਆ ਚਲੋ ਉਹਨਾਂ ਦੀਆਂ ਜੇ ਗੱਡੀਆਂ ਤੇ ਹੁਣ ਦੇ ਗੱਡੀਆਂ ਵੀ ਫ੍ਰੀਜ਼ ਕਰਾਂਗੇ ਉਹਨਾਂ ਦੀਆਂ ਉਹਨਾਂ ਦੀਆਂ ਗੱਡੀਆਂ ਵੀ ਜਿਹੜੀਆਂ ਹੈਗੀਆਂ ਨਸ਼ੇ ਤੋਂ ਜੇ ਬੜੀਆਂ ਉਹ ਵੀ ਬਿਲਕੁਲ ਬਖਸ਼ ਤੇ ਆਖਰ ਤੇ ਜਿਵੇਂ ਸੁਰੱਖਿਆ ਦੀ ਗੱਲ ਸਰ ਜੀ ਇਹਨਾਂ ਨੇ ਕੀਤੀ ਸੀ ਇਹਨਾਂ ਦੀ ਸੁਰੱਖਿਆ ਕੀ ਹੈਗੀ ਵੈਸੇ ਆਪਣੀ ਜ਼ਿੰਮੇਵਾਰੀ ਵੈਸੇ ਵੀ ਬਣਦੀ ਹੈ ਨਹੀਂ ਸਾਡਾ ਤਾਂ ਫਰਜ਼ ਬਣਦਾ ਇੱਕ ਪੁਲਿਸ ਦਾ ਫਰਜ਼ ਬਣਦਾ ਕਿ ਪਬਲਿਕ ਦੇ ਜਾਨ ਮਾਲ ਦੀ ਰਾਖੀ ਕਰਨਾ ਅਸੀਂ 24 ਘੰਟੇ ਇਹਨਾਂ ਵ ਤੇ ਹਾਜ਼ਰ ਹਾਂ ਕੋਈ ਵੀ ਇਹਨਾਂ ਨੂੰ ਤਕਲੀਫ ਹੋਏ ਕੋਈ ਪ੍ਰੋਬਲਮ ਹੋਏ ਮੇਰਾ ਨੰਬਰ ਲੈ ਲੈ ਮੈਨੂੰ ਕਾਲ ਕਰਨ ਚੌਕੀਚਾਰ ਨਵਾਂ ਆਇਆ ਮੁੰਡਾ ਇਹਨੂੰ ਵੀ ਆਪਾਂ ਕੰਮਜਬ ਕਰਦੇ ਹਾਂ ਵਧੀਆ ਢੰਗ ਨਾਲ ਕੰਮ ਕਰਾਂਗੇ ਆਪਾਂ ਔਰ ਇਹਨਾਂ ਦੀ ਸੁਰੱਖਿਆ ਵਾਸਤੇ ਆਪਾਂ 24 ਆਵਰ ਹਾਜ਼ਰ ਹਾਂ ਤੇ ਧਾਰਾ ਮਾ bari ਪੁੱਛਦੇ ਸੀ ਵੀ ਕਿਹੜੀ ਧਾਰਾ ਲਾਈ ਹੈਗੀ ਆ ਧਾਰਾ ਇਹਨਾਂ ਦੇ ਬਿਆਨ ਮੁਤਾਬਕ ਜੋ ਨਵਾਂ ਕਾਨੂੰਨ ਆਇਆ ਬੜਾ ਸਖਤ ਕਾਨੂੰਨ ਆ ਉਹਦੇ ਮੁਤਾਬਕ ਜਿਹੜੀਆਂ ਉਹ ਧਾਰਾ ਲਾਈਆਂ ਗਈਆਂ ਨੇ ਉਹਦੇ ਨਾਲ ਸਖਤ ਕਾਰਵਾਈ ਹੋएगी ਬਿਲਕੁਲ ਇਹ ਜਿਹੜੇ ਬੰਦੇ ਹੈਗੇ ਦੋਸ਼ੀ ਇਹ ਨਹੀਂ ਬਖਸ਼ੇ ਜਾਣਗੇ ਬਿਲਕੁਲ ਜੀ ਨਵਾਂ ਕਾਨੂੰਨ ਤਹਿ ਜਿਹੜੀ ਹੈਗੀ ਆ 126 ਜਿਮਨ 2 352 ਜਿਮਨ 2 191 ਜਿਮਨ 3 190 ਬਹੁਤ 60 ਧਾਰਾ ਨੇ ਸਖਤ ਧਾਰਾ ਨੇ ਇੱਕ ਇਲਾਕਾ ਵਾਸੀਆਂ ਨੂੰ ਇਹ ਬੜੀ دہشت ਤੇ ਡਰ ਹੈ ਬਹੁਤ ਸਾਰੇ ਜਿਨ੍ਹਾਂ ਨੇ ਨਸ਼ੇ ਦੇ ਖਿਲਾਫ ਆਵਾਜ਼ ਚੱਕੀ ਹੈ ਉਹਨਾਂ ਦੇ ਕਤਲ ਹੋਏ ਨੇ ਪੰਜਾਬ ਦੇ ਵਿੱਚ ਥੋੜੇ ਦਿਨਾਂ ਥੋੜੇ ਦਿਨ ਪਹਿਲਾਂ ਵੀ ਹੋਇਆ ਸਾਰਿਆਂ ਨੂੰ ਇਹ ਡਰ ਹੈ ਵੀ ਸਾਡੇ ਜਿਹੜੇ ਨਸ਼ੇ ਦੇ ਵਿਰੋਧ ਆਵਾਜ਼ ਚੁੱਕਣ ਵਾਲੇ ਆ ਵੀ ਸਾਡੇ ਨਾਲ ਵੀ ਕਿਤੇ ਇਹੀ ਨਾ ਹੋਵੇ ਭੂੜਾ ਜੀ ਅਸੀਂ ਇਹਨਾਂ ਦੇ ਵਧੀਆ ਸਟੈਪ ਚੁੱਕਿਆ ਮੈਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੂੰਗਾ ਬਿਲਕੁਲ ਵੀ ਹਵਾ ਨੂੰ ਲੱਗੀ ਮਰਦੀ ਜਿਹੀ ਧੰਨਵਾਦੀ ਤੇ ਇੱਕ ਮੈਂ ਇਹ ਪੁੱਛ ਇਹ ਚਾਹੁੰਦੇ ਸੀ ਵੀ ਐਸਐਸਪੀ ਸਾਹਿਬ ਦੇ ਨਾਲ ਇੱਥੇ ਜ਼ਰੂਰ ਸੈਮੀਨਾਰ ਲਾਇਆ ਜਾਵੇ। ਇਹ ਕਰਾਉਣੇ ਆਪਾਂ ਸੈਮੀਨਾਰ ਨਾ ਦੁਬਾਰਾ ਰਖਾਉਣੇ ਸੈਮੀਨਾਰ। ਵਧੀਆ ਢੰਗ ਨਾਲ ਆਪਾਂ ਜਿੰਨੇ ਪਿੰਡ ਇੱਧਰ ਪੈਂਦੇ ਨੇ ਉਹ ਸਾਰੇ ਸੈਮੀਨਾਰ ਕਰਵਾ ਕੇ ਆਪਾਂ ਦੁਬਾਰਾ ਸੈਮੀਨਾਰ ਕਰਾਵਾਂਗੇ। ਐਸਐਸਪੀ ਸਾਹਿਬ ਵੀ ਆਉਣਗੇ, ਡੀਐਸਪੀ ਸਾਹਿਬ ਵੀ ਆਉਣ ਮੈਂ ਵੀ ਆਉਂਗਾ। ਔਰ ਇਹੀ ਲੋਕ ਦੁਬਾਰਾ ਕਹਿਣਗੇ ਸਾਡੇ ਇਲਾਕੇ ਨਸ਼ਾ ਖਤਮ ਹੋ ਗਿਆ ਸਾਡੇ ਪਿੰਡ ਚ ਨਸ਼ਾ ਗਿਆ। ਇਹ ਖੜ ਕੇ ਬੋਲਣਗੇ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣੇ ਸਾਡਾ ਚੈਨਲ ਕੇਪੀਡੀ